ਅੱਜ ਆਪਾਂ ਗੱਲ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਨਾਲ ਸਰਹੰਦ ਦੇ ਵਿੱਚ ਕੀ ਹੋਇਆ। ਜਦੋਂ ਛੋਟੇ ਸਾਹਿਬਜ਼ਾਦੇ ਉੱਥੋਂ ਮੋਰਿੰਡੇ ਦੀ ਜੇਲ੍ਹ ਦੇ ਵਿੱਚੋਂ ਸਰਹੰਦ ਪਹੁੰਚ ਗਏ ਤਾਂ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਤੂਤ ਦੀਆਂ ਛਟੀਆਂ ਨਾਲ ਕੁੱਟਮਾਰ ਕੀਤੀ ਗਈ। ਜਿਹੜੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਸੀਗੇ, ਉਹਨਾਂ ਦੇ ਜੋ ਉਹਨਾਂ ਨੂੰ ਇਹਨਾਂ ਨੂੰ ਨਾ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਇਹਨਾਂ ਤੇ ਗਲੇਲਾਂ ਦੇ ਵਾਰ ਕੀਤੇ ਗਏ। ਇਹ ਤੇ ਆਪਾਂ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਛੋਟੇ ਸਾਹਿਬਜ਼ਾਦੇ ਸਰਹੰਦ ਦੀ ਮੋਰਿੰਡੇ ਦੀ ਜੇਲ੍ਹ ਦੇ ਵਿੱਚ ਕੈਦ ਸੀਗੇ, ਉਦੋਂ ਇਹਨਾਂ ਨੂੰ ਬੋਰੀਆਂ ਦੇ ਵਿੱਚ, ਜਿਹੜੀਆਂ ਮਿਰਚਾਂ ਵਾਲੀਆਂ ਬੋਰੀਆਂ ਸੀ, ਉਹਨਾਂ ਦੇ ਵਿੱਚ ਬੰਨ੍ਹ ਕੇ ਜੇਲ੍ਹ ਦੇ ਵਿੱਚ ਅੰਦਰ ਕੈਦ ਰੱਖਿਆ ਗਿਆ ਅਤੇ ਇਹਨਾਂ ਦੇ ਹੱਥ ਪੈਰ ਸੀ ਜਿਹੜੇ ਉਹ ਲੋਹੇ ਦੀਆਂ ਤਾਰਾਂ ਨਾਲ ਬੰਨ੍ਹੇ ਹੋਏ ਸੀ। ਉੱਥੇ ਮਾਤਾ ਗੁਜਰੀ ਜੀ ਉਹ ਰਾਤ ਇਸ ਤਰੀਕੇ ਦੀ ਕੱਟੀ ਜਿਹੜੀ ਮਰਿੰਦੇ ਮੋਰਿੰਡੇ ਕੱਟੀ, ਸਾਰੀ ਬਾਡੀ 'ਤੇ ਜ਼ਖਮ ਹੋ ਗਏ ਕਿਉਂਕਿ ਟੌਰਚਰ ਕਰਦੇ ਰਹੇ ਉਹਨਾਂ ਨੂੰ, ਦੋਨੇ ਸਾਹਿਬਜ਼ਾਦਿਆਂ ਨੂੰ, ਵੀ ਕਿਸੇ ਤਰੀਕੇ ਨਾਲ ਇਹ ਮੁਸਲਮਾਨ ਧਰਮ ਦੇ ਵਿੱਚ ਆ ਜਾਣ, ਕਿਉਂਕਿ ਉਹ ਵਜ਼ੀਰ ਖਾਨ ਨੂੰ ਦਿਖਾਉਣਾ ਚਾਹੁੰਦੇ ਸੀ ਵੀ ਅਸੀਂ ਆਹ ਐਡਾ ਵੱਡਾ ਕੰਮ ਕਰਤਾ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਅਸੀਂ ਦੀਨੇ ਇਸਲਾਮ ਦੇ ਵਿੱਚ ਲੈ ਆਂਦਾ। ਹੁਣ ਉੱਥੋਂ ਜਦੋਂ ਛੋਟੇ ਸਾਹਿਬਜ਼ਾਦੇ ਸਰਹੰਦ ਆ ਗਏ ਤਾਂ ਸਰਹੰਦ ਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਲ੍ਹੇ ਦੇ ਬਾਹਰ ਮਿਲਦਾ ਗਾ ਸੁੱਚਾ ਨੰਦ। ਸੁੱਚਾ ਨੰਦ ਨੂੰ ਆਮ ਤੌਰ 'ਤੇ ਖਾਲਸਾ ਝੂਠਾ ਨੰਦ ਕਹਿ ਕੇ ਵਰਣਨ ਕਰਦਾ ਗਾ। ਐ ਤਾਂ ਹੁਣ ਦੀਵਾਨ ਕੂੜਾ ਮੱਲ ਜੀ ਹੋਏ ਨੇ, ਦੀਵਾਨ ਕੌੜਾ ਮੱਲ ਜੀ ਸੀਗੇ ਜਿਹੜੇ, ਉਹ ਸਿੱਖਾਂ ਦੇ ਨਾਲ ਇੰਨਾ ਵਧੀਆ ਉਹਨਾਂ ਨੇ ਸਾਥ ਦਿੱਤਾ ਜ਼ਕਰੀਆ ਖਾਂ ਵੇਲੇ ਕਿ ਉਹਨਾਂ ਨੂੰ sikhpanth ਹੈਗਾ ਜਿਹੜਾ ਮਿੱਠਾ ਮੱਲ ਕਹਿ ਕੇ ਨਾਂ ਲੈਂਦਾ ਗਾ, ਉਹਨਾਂ ਦਾ ਮਿੱਠਾ ਮੱਲ ਕਹਿ ਕੇ ਉਹਨਾਂ ਨੂੰ ਪੁਕਾਰਿਆ ਜਾਂਦਾ ਗਾ, ਜਿਹੜੇ ਕੌੜਾ ਮੱਲ ਜੀ ਨੇ। ਹੁਣ ਸੁੱਚਾ ਨੰਦ ਨੇ ਕੰਮ ਹੀ ਇਹੋ ਜਿਹੇ ਕੀਤੇ, ਸ਼ਹੀਦੀ ਲਾਸਟ ਸੁੱਚਾ ਨੰਦ ਦੇ ਪੈਰੋਂ ਹੋਈ, ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਸੁੱਚਾ ਨੰਦ ਦੇ ਲਫ਼ਜ਼ਾਂ ਨਾਲ ਹੋਈ ਬਾਅਦ ਦੇ ਵਿੱਚ। ਹੁਣ ਉਸ ਤੋਂ ਬਾਅਦ ਕੀ ਹੋਇਆ, ਛੋਟੇ ਸਾਹਿਬਜ਼ਾਦੇ ਆ ਜਾਂਦੇ ਨੇ ਸਰਹੰਦ। ਸਰਹੰਦ ਆ ਕੇ ਇੱਕ ਪਿੱਪਲ ਦੇ ਥੱਲੇ ਸੁੱਚਾ ਨੰਦ ਇਹਨਾਂ ਦੀ ਪਹਿਲਾਂ ਸ਼ਨਾਖਤ ਕਰਦਾ, ਕਿਉਂਕਿ ਉਹ ਜਾਣਦਾ ਸੀ। ਜਿਹੜੇ ਮੁਸਲਮਾਨ ਸੀ ਇਹ ਤਾਂ ਜਾਣਦੇ ਨਹੀਂ ਸੀਗੇ, ਇਹ ਤਾਂ ਇਹ ਤਾਂ ਇਹਨਾਂ ਦੀ ਤਾਂ ਲੜਾਈ ਏ ਪੰਜ ਮਹੀਨੇ ਛੇ ਮਹੀਨੇ ਪਹਿਲਾਂ ਸ਼ੁਰੂ ਹੋਈ ਸੀ ਫਰਵਰੀ ਮਾਰਚ ਦੇ ਵਿੱਚ ਸਤਾਰਾਂ ਸੌ ਚਾਰ ਦੇ ਵਿੱਚ। ਅਤੇ ਇਹ ਇਹ ਜਾਣਦਾ ਸੀਗਾ, ਸੁੱਚਾ ਨੰਦ ਜਾਣਦਾ ਸੀ ਕਿਉਂਕਿ ਇਹ ਲੋਕਲ ਰਹਿਣ ਵਾਲਾ ਬੰਦਾ ਸੀ, ਇਹ ਇਹ ਸਾਰੀ ਗੱਲਬਾਤ ਜਾਣਦਾ ਸੀ। ਇਹਨੇ ਪਹਿਚਾਣ ਕੀਤੀ, ਪਹਿਚਾਣ ਕਰਨ ਤੋਂ ਬਾਅਦ ਉੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਫਿਰ ਅਲੱਗ ਕਰ ਲਿਆ। ਅਲੱਗ ਕਰਕੇ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ ਲੈ ਗਏ, ਜਿਹੜਾ ਠੰਡਾ ਬੁਰਜ ਪੁਰਾਣਾ ਬਣਿਆ ਹੋਇਆ ਸੀ, ਹੁਣ ਤਾਂ ਨਹੀਂ ਦੇਖਿਆ ਹੋਣਾ, ਹੁਣ ਤਾਂ ਤੁਸੀਂ ਨਵਾਂ ਬਣ ਕੇ ਬਣਿਆ ਦੇਖਦੇ ਹੋ, ਮੈਂ ਉਹ ਪੁਰਾਣਾ ਬੁਰਜ ਦੇਖਿਆ ਬਣਿਆ ਹੋਇਆ। ਅਤੇ ਉਹ ਬੁਰਜ ਅਸਲ ਦੇ ਵਿੱਚ ਜਿਹੜਾ ਇਹ ਠੰਡਾ ਬੁਰਜ ਸੀ ਇਹ ਅਕਬਰ ਨੇ ਬਣਾਇਆ ਸੀ, ਅਕਬਰ ਦੇ ਟਾਈਮ 'ਚ ਬਣਾਇਆ ਸੀ। ਉਹਨੇ ਇਸ ਕਰਕੇ ਬਣਾਇਆ ਸੀ ਕਿਉਂਕਿ ਜਦੋਂ ਕਸ਼ਮੀਰ ਵਗੈਰਾ ਜਾਂਦਾ ਸੀ ਰਸਤੇ 'ਚ ਰੁਕਣ ਦੇ ਉਹਦੇ ਜਗ੍ਹਾ ਚਾਹੀਦੀ ਸੀ, ਐਸ ਪ੍ਰਸਤ ਆਦਮੀ ਸੀਗਾ ਉਹ, ਤੇ ਉਹਨੇ ਇਹ ਠੰਡਾ ਬੁਰਜ ਬਣਾਇਆ ਸੀ ਬਿਲਕੁਲ ਦਰਿਆ ਦੇ ਕੰਢੇ। ਜਿਹੜੀ ਹਵਾ ਆਉਂਦੀ ਸੀ ਪਾਣੀ ਦੇ ਵਿੱਚ ਦੀ ਲੰਘ ਕੇ ਹਵਾ, ਮਤਲਬ ਵੀ ਗਰਮੀਆਂ ਦੇ ਵਿੱਚ ਵੀ ਹਵਾ ਸੀਗੀ ਜਿਹੜੀ ਠੰਡ ਲੱਗਣ ਲਾ ਦਿੰਦੀ ਸੀ, ਇੰਨੀ ਠੰਡੀ ਹਵਾ ਆਉਂਦੀ ਸੀ। ਤੇ ਉਸ ਠੰਡੇ ਬੁਰਜ ਦੇ ਵਿੱਚ ਜਿਹੜੀ ਗਿਆਰਾਂ ਪੋਹ ਦੀ ਰਾਤ ਹੈ, ਗਿਆਰਾਂ ਪੋਹ ਦੀ ਰਾਤ ਨੂੰ ਮਾਤਾ ਜੀ ਨੂੰ ਉੱਥੇ ਪਹਿਲਾਂ ਲਿਜਾਇਆ ਗਿਆ ਠੰਡੇ ਬੁਰਜ 'ਚ, ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਲਿਆਂਦਾ ਗਿਆ ਕਚਹਿਰੀ ਦੇ ਵਿੱਚ। ਉਸੇ ਦਿਨ ਕਚਹਿਰੀ ਦੇ ਵਿੱਚ ਪੇਸ਼ ਕੀਤਾ। ਸ਼ਾਮ ਹੋ ਗਈ ਸੀ ਕਿਉਂਕਿ ਪੈਦਲ ਤੁਰ ਕੇ ਉੱਥੋਂ ਆਏ ਛੋਟੇ ਸਾਹਿਬਜ਼ਾਦੇ, ਆਪਣੇ ਮੋਰਿੰਡੇ ਤੋਂ ਪੈਦਲ ਤੁਰ ਕੇ ਸਰਹੰਦ ਪਹੁੰਚੇ, ਸ਼ਾਮ ਹੋ ਗਈ ਸੀ। ਸ਼ਾਮ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਜਦੋਂ ਕਚਹਿਰੀ 'ਚ ਪੇਸ਼ ਕੀਤਾ ਤਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਡਰਾਵਾ ਦੇਣ ਦੀ ਕੋਸ਼ਿਸ਼ ਕੀਤੀ ਵਜ਼ੀਰ ਖਾਨ ਨੇ, ਕਿਉਂਕਿ ਵਜ਼ੀਰ ਖਾਨ ਨੂੰ ਇਹ ਸੀ ਵੀ ਛੋਟੇ ਬੱਚੇ ਨੇ, ਮੈਂ ਤਾਂ ਡਰਾ ਲੂੰਗਾ ਇਹਨਾਂ ਨੂੰ, ਇਹ ਤਾਂ ਡਰ ਜਾਣਗੇ। ਪਰ ਮਾਤਾ ਗੁਜਰੀ ਨੇ ਉਹਨਾਂ ਨੂੰ ਸਿੱਖਿਆ ਹੀ ਇਹੀ ਜਿਹੀ ਦਿੱਤੀ ਹੋਈ ਸੀ, ਕਿਉਂਕਿ ਜਿਹੜੇ ਮਾਤਾ ਜੀਤੋ ਜੀ ਸੀ, ਮਾਤਾ ਜੀਤ ਕੌਰ ਜੀ, ਉਹ ਤਾਂ ਛੋਟੇ ਸਾਹਿਬਜ਼ਾਦੇ ਫਤਿਹ ਸਿੰਘ ਜੀ ਸਿਰਫ ਦੋ ਢਾਈ ਕੁ ਸਾਲ ਦੇ ਸੀ ਜਦੋਂ ਚੜ੍ਹਾਈ ਕਰ ਗਏ ਸੀ। ਉਸ ਤੋਂ ਬਾਅਦ ਜਿਹੜਾ ਪਾਲਣ ਪੋਸ਼ਣ ਦਾ ਸਾਹਿਬਜ਼ਾਦਿਆਂ ਦਾ ਜੁੰਮਾ ਸੀ ਉਹ ਸਾਰਾ ਮਾਤਾ ਗੁਜਰ ਕੌਰ ਜੀ ਕੋਲ ਆ ਗਿਆ। ਇਹਨਾਂ ਦੀ ਸਿੱਖਿਆ ਸੀ ਜਿਹੜੀ ਮਾਤਾ ਗੁਜਰ ਕੌਰ ਜੀ ਨੇ ਇਹਨਾਂ ਨੂੰ ਦਿੱਤੀ ਹੋਈ ਸੀ। ਉਹ ਉਹਨਾਂ ਨੇ ਦੱਸਿਆ ਸੀ ਵੀ ਤੁਹਾਡੇ ਦਾਦੇ ਦੀ ਸ਼ਹੀਦੀ ਕਿਵੇਂ ਹੋਈ, ਤੁਹਾਡੇ ਪੜਦਾਦੇ ਦੀ ਸ਼ਹੀਦੀ ਕਿਵੇਂ ਹੋਈ, ਗੁਰੂ ਅਰਜਨ ਦੇਵ ਜੀ ਦੀ ਸਾਰੀ ਉਹਨਾਂ ਨੇ ਦੱਸਿਆ ਹੋਇਆ ਸੀ ਵੀ ਤੁਸੀਂ ਲਾਜ ਰੱਖਣੀ ਆ, ਕਿਸੇ ਦੇ ਮੂਹਰੇ ਦਬਣਾ ਨਹੀਂ ਹੈਗਾ ਜਮੀਂ। ਤੇ ਉਸ ਤੋਂ ਬਾਅਦ ਸਾਹਿਬਜ਼ਾਦੇ ਜਦੋਂ ਆਉਂਦੇ ਨੇ ਦਰਬਾਰ ਦੇ ਵਿੱਚ ਤਾਂ ਜੈਕਾਰਾ ਇੱਕ ਦੂਜੇ ਨਾਲ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਇੱਕ ਦੂਜੇ ਨੂੰ ਮੁਖਾਤਬ ਹੁੰਦੇ ਨੇ। ਜਦ ਕਿ ਉੱਥੇ ਤਾਂ ਫਾਰਸੀ ਸਲਾਮ ਦੀ ਆਦਤ ਸੀ ਵੀ ਫਾਰਸੀ ਸਲਾਮ ਮਾਰੋ ਸਾਰੇ, ਪਰ ਸਾਹਿਬਜ਼ਾਦੇ ਉੱਥੇ ਫਾਰਸੀ ਸਲਾਮ ਕਰਦੇ ਨਹੀਂ ਹੈਗੇ ਉਹਨਾਂ ਨੂੰ। ਫਿਰ ਵਜ਼ੀਰ ਖਾਨ ਡਰਾਉਣਾ ਸ਼ੁਰੂ ਕਰਦਾ ਵੀ ਤੁਹਾਡੇ ਪਿਤਾ ਜੀ ਨੂੰ ਤੇ ਦੋਨੇ ਭਾਈਆਂ ਨੂੰ ਉਹਨਾਂ ਨੂੰ ਅਸੀਂ ਮਾਰਤਾ। ਇਹ ਲਫ਼ਜ਼ ਵਰਤੇ ਜਾਂਦੇ ਨੇ ਵੀ ਮਾਰਤਾ, ਖਤਮ ਕਰਤਾ ਸੀ ਉਹਨਾਂ ਨੂੰ, ਉਹ ਹੈ ਨਹੀਂ ਗੇ ਹੁਣ ਇਸ ਦੁਨੀਆ ਤੇ। ਵੀ ਤੁਸੀਂ ਹੁਣ ਜੇ ਜਿਉਣਾ ਚਾਹੁੰਦੇ ਹੋ ਤੁਸੀਂ ਮੁਸਲਮਾਨ ਬਣ ਜਾਓ, ਤੁਹਾਨੂੰ ਵਧੀਆ ਤੁਹਾਨੂੰ ਰਹਿਣ ਸਹਿਣ ਮਿਲੂਗਾ। ਲਾਲਚ ਵੀ ਦਿੱਤੇ ਗਏ, ਡਰਾਬੇ ਵੀ ਦਿੱਤੇ ਗਏ, ਤੇ ਡਰਾਬਿਆਂ ਦੇ ਨਾਲ ਉੱਥੇ ਕੁੱਟਮਾਰ ਵੀ ਕੀਤੀ ਗਈ ਉਹਨਾਂ ਦੀ। ਸਾਹਿਬਜ਼ਾਦਿਆਂ ਨੂੰ ਉਹਨਾਂ ਦੇ ਕੱਪੜੇ ਲਹਾ ਕੇ, ਵੈਸੇ ਹੀ ਉਹਨਾਂ ਦੇ ਫਟੇ ਹੋਏ ਕੱਪੜੇ ਪਾਏ ਹੋਏ ਸੀ, ਕੱਪੜੇ ਲਹਾ ਕੇ ਉਹਨਾਂ ਦੇ ਤੂਤ ਦੀਆਂ ਛਟੀਆਂ ਲੈ ਕੇ ਛਮਕਾਂ ਮਾਰੀਆਂ ਗਈਆਂ ਉਹਨਾਂ ਦੇ। ਛਮਕਾਂ ਲੱਗਣ ਦੇ ਨਾਲ ਛੋਟੇ ਸਾਹਿਬਜ਼ਾਦਿਆਂ ਦੇ ਨੀਲ ਪੈ ਗਏ, ਉਹਦੇ ਨੀਲ ਪੈਣ ਨਾਲ ਚਮੜੀ ਉੱਠ ਖੜੀ, ਲਾਸ਼ਾਂ ਪੈ ਗਈਆਂ। ਢੂਹੀ ਸੀ ਜਿਹੜੀ ਪਿੰਡੇ ਤੇ ਸਾਰੇ ਤੇ ਤੂਤ ਦੀ ਛਟੀ ਦੀਆਂ ਲਾਸ਼ਾਂ ਪੈ ਗਈਆਂ ਉੱਪਰ। ਤੇ ਇਹਨਾਂ ਨੂੰ ਪਿੱਪਲ ਦੇ ਦਰਖਤ ਨਾਲ ਬੰਨ੍ਹ ਲਿਆ। ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਫਿਰ ਇਹਨਾਂ ਦੇ ਕੋਰੜੇ ਉਹ ਮਾਰੇ ਗਏ, ਆਪਣੇ ਕੀ ਕਹਿੰਦੇ ਨੇ ਗਲੇਲਾਂ, ਜਿਹੜੇ ਰੋੜੇ ਪਾ ਕੇ ਨਾ ਉਹਦੇ ਵਿੱਚ ਗਲੇਲ ਦੇ ਵਿੱਚ ਗਲੇਲਾਂ ਮਾਰੀਆਂ ਗਈਆਂ। ਉਹ ਕਹਿੰਦੇ ਵੀ ਇਤਿਹਾਸਕਾਰ ਦੱਸਦੇ ਨੇ, ਵੀਰ ਦਵਿੰਦਰ ਸਿੰਘ ਜੀ ਦਾ ਮੈਂ ਲਿਖਤ ਪੜ੍ਹੀ ਆ ਇੰਦ ਇੰਦਰਜੀਤ ਕੌਰ, ਡਾਕਟਰ ਇੰਦਰਜੀਤ ਕੌਰ ਜੀ ਦੀ ਕਿਤਾਬ ਦੇ ਵਿੱਚੋਂ। ਉਹ ਕਹਿੰਦੇ ਵੀ ਜਦੋਂ ਇਹਨਾਂ ਦੇ ਗਲੇਲੇ ਮਾਰੇ ਗਏ ਤਾਂ ਇੱਕ ਗਲੇਲ ਦਾ ਰੋੜਾ ਕਿਤੇ, ਕਿਉਂਕਿ ਹੱਥ ਸੀਗੇ ਜਿਹੜੇ ਸਾਹਿਬਜ਼ਾਦਿਆਂ ਦੇ ਪਿੱਛੇ ਲੋਹੇ ਦੀਆਂ ਤਾਰਾਂ ਨਾਲ ਬੰਨੇ ਹੋਏ ਸੀ, ਹੱਥ ਤਾਂ ਉੱਪਰ ਚੱਕ ਨਹੀਂ ਸੀ ਸਕਦੇ, ਉਹ ਐ ਸਿੱਧੇ ਖੜ੍ਹੇ ਸੀ। ਉਹ ਜਦੋਂ ਗਲੇਲ ਮਾਰੀ, ਰੋੜਾ ਮਾਰਿਆ ਤਾਂ ਛੋਟੇ ਸਾਹਿਬਜ਼ਾਦੇ ਦੀ ਸੱਜੀ ਅੱਖ ਦੇ ਵਿੱਚ ਲੱਗਿਆ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ। ਉਹ ਜਦੋਂ ਅੱਖ ਦੇ ਵਿੱਚ ਲੱਗਿਆ, ਅੱਖ ਦੇ ਵਿੱਚੋਂ ਇੱਕਦਮ ਖੂਨ ਬਾਹਰ ਆ ਗਿਆ। ਹੁਣ ਹੱਥ ਬੰਨੇ ਹੋਏ ਸੀ ਤੇ ਇੰਨੇ ਤਸੀਹੇ ਦੇਣ ਤੋਂ ਬਾਅਦ ਵੀ ਜਦੋਂ ਦੇਖਿਆ ਵੀ ਇਹ ਤਾਂ ਹੁਣ ਜਮਾਂ ਡਾਊਨ ਹੋ ਗਏ, ਤਾਂ ਉਹਨਾਂ ਵਜ਼ੀਰ ਖਾਂ ਕਹਿੰਦਾ ਵੀ ਇਹਨਾਂ ਨੂੰ ਖੋਲ੍ਹ ਦਿਓ।
ਜਦੋਂ ਵੀ ਹੁਣ ਤਾਂ ਇਸਲਾਮ ਕਬੂਲ ਕਰ ਲੈਣਗੇ, ਵੀ ਹੁਣ ਤਾਂ ਇੰਨੀ ਕੁੱਟ ਪੈ ਗਈ, ਹੁਣ ਵੀ ਨਹੀਂ ਕਰਨਗੇ। ਹੁਣ ਛੋਟੇ ਸਾਹਿਬ ਬੱਚੇ ਨੂੰ ਆਪਾਂ ਜਿਹੜਾ ਸੱਤ ਸਾਲ ਤੇ ਨੌ ਸਾਲ ਉਮਰ ਕੀ ਸੀ, ਸੱਤ ਨੌ ਸਾਲ ਦੇ ਜਵਾਕ ਨੂੰ ਤੁਸੀਂ ਇੱਕ ਦਬਕਾ ਮਾਰ ਦਿਓ, ਉਹ ਤਾਂ ਉਹਦੀ ਸਾਰੀ ਗੱਲ ਮੰਨ ਜੂਗਾ। ਤੁਸੀਂ ਮਾੜਾ ਜਿਹਾ ਡਰਾਵਾ ਦੇ ਦਿਓ, ਪੁਲਿਸ ਦੀ ਵਰਦੀ ਦੇਖ ਕੇ ਬੱਚੇ ਡਰ ਜਾਂਦੇ ਨੇਗੇ। ਪਰ ਇਹਨਾਂ ਨੂੰ ਸਿੱਖਿਆ ਦਿੱਤੀ ਹੋਈ ਸੀ ਮਾਤਾ ਗੁਜਰ ਕੌਰ ਜੀ ਨੇ। ਤੇ ਉਹ ਜਦੋਂ ਉਹਨਾਂ ਦੇ ਹੱਥ ਖੋਲ੍ਹੇ, ਹੱਥ ਖੋਲ੍ਹਣ ਤੋਂ ਬਾਅਦ ਜਦੋਂ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ ਪੁੱਛਿਆ ਗਿਆ ਵੀ ਹੁਣ ਤੁਸੀਂ ਮੁਸਲਮਾਨ ਬਣ ਜਾਓਗੇ, ਉਹ ਜਦੋਂ ਹੱਥ ਖੁੱਲ੍ਹੇ ਨਾ, ਕਿਉਂਕਿ ਜਿੱਥੇ ਆਪਣੀ ਸੱਟ ਲੱਗੀ ਹੁੰਦੀ ਆ, ਕੁਦਰਤ ਕੁਦਰਤ ਦਾ ਅਸੂਲ ਹੈ ਵੀ ਆਪਣਾ ਹੱਥ ਇੱਕਦਮ ਉੱਥੇ ਜਾਂਦਾ ਹੈਗਾ ਜਿੱਥੇ ਆਪਣੀ ਸੱਟ ਲੱਗੀ ਹੋਵੇ। ਹੁਣ ਉਹ ਜਦੋਂ ਉਹਨਾਂ ਦੇ ਹੱਥ ਖੁੱਲ੍ਹਦੇ ਨੇ ਤਾਂ ਸਾਹਿਬਜ਼ਾਦਾ ਜੋ ਫਤਿਹ ਸਿੰਘ ਦਾ ਹੱਥ ਆ ਨਾ, ਇਹ ਪੁੱਠਾ ਆਪਣੀ ਅੱਖ 'ਤੇ ਚਲਿਆ ਜਾਂਦਾ ਗਾ, ਉਹ ਅੱਖ ਦਾ ਸਾਰਾ ਖੂਨ ਹੈਗਾ ਜਿਹੜਾ ਉਹਦੀ ਮੂੰਹ 'ਤੇ ਲੱਗ ਜਾਂਦਾ ਗਾ। ਜਦੋਂ ਹੱਥ ਖੁੱਲ੍ਹਦਾ ਨਾ ਸਾਹਿਬਜ਼ਾਦਾ ਫਤਿਹ ਸਿੰਘ ਦਾ, ਉਹਨਾਂ ਦਾ ਹੱਥ ਇੱਕਦਮ ਨਾ ਅੱਖ 'ਤੇ ਚਲਿਆ ਜਾਂਦਾ, ਕਿਉਂਕਿ ਅੱਖ ਦੇ ਵਿੱਚੋਂ ਖੂਨ ਨਿਕਲਦਾ ਹੁੰਦਾ, ਉਹ ਸਾਰਾ ਖੂਨ ਨਾ ਲੱਗ ਜਾਂਦਾ ਗਾ ਨਾਲ ਮੂੰਹ 'ਤੇ ਉਹਨਾਂ ਦੇ। ਅਤੇ ਉਹਨਾਂ ਨੂੰ ਉਹ ਜਦੋਂ ਪੁੱਛਦਾ ਵਜ਼ੀਰ ਖਾਂ ਵੀ ਹੁਣ ਤੁਸੀਂ ਮੁਸਲਮਾਨ ਬਣ ਜਾਓਗੇ, ਉਹ ਅੱਖ 'ਤੇ ਹੱਥ ਰੱਖੇ ਛੋਟੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਆਏ ਸਿਰ ਮਾਰ ਦਿੰਦੇ ਨੇ ਵੀ ਨਹੀਂ ਬਣਨਾ। ਚਲੋ ਉਸ ਤੋਂ ਬਾਅਦ ਬੜਾ ਨਿਰਾਸ਼ ਹੁੰਦਾ ਗਾ ਉਹ ਵੀ ਉਹਨੂੰ ਤਾਂ ਬੜੀ ਖੁਸ਼ੀ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾ ਲਊਂਗਾ, ਮੈਂ ਕਿਵੇਂ ਮਰਜ਼ੀ ਝੁਕਾਵਾਂ ਮੈਂ ਝੁਕਾ ਲਊਂਗਾ ਉਹਨਾਂ ਨੂੰ। ਜਦੋਂ ਸਾਹਿਬਜ਼ਾਦਿਆਂ ਨੂੰ ਮੈਂ ਮੁਸਲਮਾਨ ਬਣਾਤਾ, ਇਹਦਾ ਢੰਡੋਰਾ ਪਿੱਟ ਦਿਆਂਗੇ ਸਾਰੇ ਜਾ ਕੇ ਵੀ ਇਸ ਤਰੀਕੇ ਨਾਲ ਜੀ ਉਹਨਾਂ ਨੂੰ ਅਸੀਂ ਉਹ ਕੀਤਾ, ਮੁਸਲਮਾਨ ਬਣ ਗਏ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਮੁਸਲਮਾਨ ਬਣਾ ਲਿਆ, ਇੱਕੋ ਹੀ ਗੱਲ ਹੋ ਗਈ। ਚਲੋ ਉਸ ਤੋਂ ਬਾਅਦ ਕੀ ਹੁੰਦਾ ਗਾ, ਉਹ ਨਹੀਂ ਮੰਨਦੇ ਤਾਂ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਗਾ। ਵਾਪਸ ਭੇਜ ਭੇਜ ਦਿੱਤਾ ਜਾਂਦਾ ਜਿੱਥੇ ਮਾਤਾ ਗੁਜਰ ਕੌਰ ਜੀ ਬੈਠੇ ਨੇ ਠੰਡੇ ਬੁਰਜ ਦੇ ਵਿੱਚ। ਹੁਣ ਤੁਸੀਂ ਸੋਚ ਕੇ ਦੇਖੋ, ਠੰਡ ਦਾ ਦਿਨ ਜਿਹੜਾ ਹੁਣ ਅੱਜ ਦਿਨ ਹੈ, ਕਿਹਾ ਜਿਹਾ ਦਿਨ ਹੈ ਅੱਜ, ਇਹੋ ਜਿਹੇ ਦਿਨ ਦੇ ਵਿੱਚ ਤੁਹਾਡੇ ਪਿੰਡੇ 'ਤੇ ਕੱਪੜਾ ਨਾ ਹੋਵੇ ਅਤੇ ਤੁਹਾਡੇ ਪਿੰਡੇ 'ਤੇ ਵੱਜੀਆਂ ਹੋਣ ਸੋਟੀਆਂ, ਤੁਹਾਡਾ ਵਕਤ ਹੋਵੇ ਡਾਕਟਰ ਦੇ ਜਾਣ ਦਾ, ਮੈਂ ਆਪਣੇ ਵਰਗੇ ਬੰਦੇ ਦੀ ਗੱਲ ਕਰ ਰਿਹਾ, ਅਤੇ ਤੁਹਾਨੂੰ ਕੋਠੇ 'ਤੇ ਬਹਾ ਦਿੱਤਾ ਜਾਵੇ ਵੀ ਤੂੰ ਇੱਥੇ ਬਹਿ ਜਾ ਭਾਈ, ਕਿਹੋ ਜਿਹੇ ਹਾਲਾਤ ਹੋਣਗੇ। ਠੰਡ ਦੇ ਨਾਲ ਜ਼ਖਮ ਆਕੜ ਗਏ ਛੋਟੇ ਸਾਹਿਬਜ਼ਾਦਿਆਂ ਦੇ। ਅਤੇ ਜਦੋਂ ਮਾਤਾ ਗੁਜਰ ਗੁਜਰ ਕੌਰ ਜੀ ਕੋਲੇ ਗਏ, ਉੱਥੇ ਜਾ ਕੇ ਉਹਨਾਂ ਨੇ ਦੱਸਿਆ ਵੀ ਸਾਡੇ ਨਾਲ ਆਏ ਹੋਈ ਵੀ, ਪਰ ਅਸੀਂ ਮੰਨੇ ਨਹੀਂ ਹੈਗੇ ਕੋਈ ਗੱਲ। ਤਾਂ ਉਹਨਾਂ ਨੇ ਮਾਤਾ ਗੁਜਰ ਕੌਰ ਨੇ ਉਹਨਾਂ ਨੂੰ, ਹੁਣ ਉਹ ਵੀ ਕੀ ਕਰਦੇ, ਉਹਨਾਂ ਕੋਲੇ ਵੀ ਕੀ ਸੀ, ਉਹਨਾਂ ਨੇ ਆਪਦੀ ਆਗੋਸ਼ਟ 'ਚ ਲੈ ਲਿਆ, ਇੱਕ ਸਾਹਿਬਜ਼ਾਦੇ ਨੂੰ ਇੱਧਰਲੀ ਬਾਂਹ ਥੱਲੇ ਲੈ ਲਿਆ, ਇੱਕ ਸਾਹਿਬਜ਼ਾਦੇ ਨੂੰ ਇੱਧਰਲੀ ਬਾਂਹ ਥੱਲੇ। ਉਹ ਵੀ ਅੱਸੀ ਬਿਆਸੀ ਸਾਲ ਦੇ ਸੀਗੇ, ਕਿਉਂਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੈ ਉਹ ਕਾਫੀ ਦੇਰ ਬਾਅਦ ਹੋਇਆ ਸੀ, ਵੀਹ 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 ਸਾਲ ਅਠਾਰਾਂ ਵੀਹ ਸਾਲ ਬਾਅਦ ਹੋਇਆ ਸੀ, ਵਿਆਹ ਤੋਂ ਜਨਮ ਹੋਇਆ ਸੀਗਾ ਜਿਹੜਾ। ਅਤੇ ਚਲੋ ਲੈਂਦੇ ਨੇ ਅਤੇ ਸਾਰੀ ਰਾਤ ਫੇਰ ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਅਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀਆਂ ਜਿਹੜੀਆਂ ਕਹਾਣੀਆਂ ਨੇਗੀਆਂ ਸਾਰੀਆਂ ਸੁਣਾਉਂਦੇ ਨੇ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ, ਜਾਣੀ ਦੀ ਉਹਨਾਂ ਨੂੰ ਰਾਤ ਨੂੰ ਪੂਰੇ ਕਾਇਮ ਕਰਦੇ ਨੇ ਵੀ ਤੁਸੀਂ ਕੱਲ੍ਹ ਨੂੰ ਫੇਰ ਕਚਹਿਰੀ ਜਾਣਾ ਗਾ। ਉਹ ਦੂਜੇ ਦਿਨ ਜਦੋਂ ਫੇਰ ਕਚਹਿਰੀ ਜਾਣਾ ਹੁੰਦਾ ਗਾ ਤਾਂ ਦੂਸਰੇ ਉਹ ਇੱਕ ਇਸ ਰਾਤ ਇੱਕ ਬਹੁਤ ਵੱਡੀ ਗੱਲ ਵਾਪਰਦੀ ਆ, ਜਿਹੜਾ ਆਪਣਾ ਹੈਗਾ ਮੋਤੀ ਲਾਲ ਮਹਿਰਾ, ਮੋਤੀ ਲਾਲ ਮਹਿਰਾ ਜੀ ਆਉਂਦੇ ਨੇ ਉਹ ਰਾਤ ਨੂੰ। ਉਹ ਅਸਲ ਦੇ ਵਿੱਚ ਮੋਤੀ ਲਾਲ ਮਹਿਰਾ ਜੀ ਦੀ ਡਿਊਟੀ ਹੁੰਦੀ ਆ, ਉਹ ਸਰਕਾਰੀ ਨੌਕਰੀ ਕਰਦੇ ਹੁੰਦੇ ਨੇ, ਉਹਨਾਂ ਦੀ ਰਸੋਈ 'ਚ ਨੌਕਰੀ ਹੁੰਦੀ ਆ। ਉਹ ਰਸੋਈ 'ਚੋਂ ਰੋਟੀ ਲੈ ਕੇ ਕਿਤੇ ਕਿਵੇਂ ਨਾ ਕਿਵੇਂ ਮਾੜੀ ਮੋਟੀ ਕੱਢ ਕੇ ਰੋਟੀ ਲਿਜਾ ਕੇ ਨਾ ਠੰਡੇ ਬੁਰਜ 'ਚ ਮਾਤਾ ਜੀ ਨੂੰ ਲਿਜਾ ਕੇ ਦਿੰਦੇ ਨੇ। ਮਾਤਾ ਜੀ ਕਹਿੰਦੇ ਵੀ ਮੈਂ ਰੋਟੀ ਨਹੀਂ ਖਾਣੀ ਬਿਲਕੁਲ ਵੀ, ਵੀ ਮੈਂ ਬਿਲਕੁਲ ਰੋਟੀ ਨਹੀਂ ਖਾਣੀ। ਤੁਸੀਂ ਦੇਖਿਓ ਇਹ ਦੁੱਧ ਕਿੰਨਾ ਮਹਿੰਗਾ ਪਿਆ, ਇਹ ਦੁੱਧ ਜਿਹੜਾ ਬਾਅਦ 'ਚ ਲੈ ਕੇ, ਮੇਰੀ ਗੱਲ ਧਿਆਨ ਨਾਲ ਸੁਣਿਓ। ਉਹਨਾਂ ਨੇ ਕਿਹਾ ਵੀ ਮੈਂ ਇਹਨਾਂ ਦੀ ਮੈਂ ਇਹ ਜਿਹੜੇ ਜ਼ਾਲਮ ਲੋਕ ਨੇ, ਮੈਂ ਇਹਨਾਂ ਦੀ ਰੋਟੀ ਨਹੀਂ ਖਾਣੀ। ਚਲੋ ਉਹ ਜਵਾਬ ਦੇ ਦਿੰਦੇ ਨੇ ਅਤੇ ਜਦ ਮੋਤੀ ਲਾਲ ਮਹਿਰਾ ਜੀ ਘਰੇ ਆਉਂਦੇ ਨੇਗੇ ਆਪਦੇ, ਜਦੋਂ ਘਰੇ ਆਉਂਦੇ ਨੇ ਤਾਂ ਘਰੇ ਆ ਕੇ ਉਹ ਆਪਣੇ ਪਰਿਵਾਰ 'ਚ ਗੱਲ ਹਾਲੇ ਕਰਦੇ ਨਹੀਂ, ਰੋਟੀ ਖਾਣ ਲੱਗਦੇ ਨੇ, ਪਰ ਉਹਨਾਂ ਦਾ ਨਾ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਉਂਦੇ ਨੇਗੇ। ਅਤੇ ਉਹ ਜਦੋਂ ਉਹਨਾਂ ਦੀ ਮਾਂ ਗੀ ਜਿਹੜੀ, ਉਹਨਾਂ ਦੀ ਮਾਂ ਮਾਤਾ ਗੀ ਜਿਹੜੀ ਲੱਥੋ, ਉਹਨਾਂ ਦੀ ਉਮਰ ਅੱਸੀ ਸਾਲ ਦੀ ਸੀ। ਉਹ ਪੁੱਛਦੇ ਨੇ ਵੀ ਪੁੱਤ ਤੈਨੂੰ ਕੀ ਹੋ ਗਿਆ, ਤੂੰ ਰੋਂਦਾ ਕਿਉਂ? ਉਹ ਸਾਰੀ ਗੱਲ ਦੱਸਦਾ ਵੀ ਉੱਥੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਐ ਉੱਥੇ ਕੈਦ ਨੇ ਅਤੇ ਆਹ ਉਹਨਾਂ ਦੇ ਹਾਲਾਤ ਨੇ। ਉਹ ਫਿਰ ਉਹ ਜਿਹੜੀ ਉਹਨਾਂ ਦੀ ਘਰ ਵਾਲੀ ਆ ਗਈ ਬੀਬੀ ਲੋ ਭੋਈ, ਅਤੇ ਉਹਨਾਂ ਦਾ ਇੱਕ ਬੇਟਾ ਹੁੰਦਾ ਗਾ ਸੱਤ ਸਾਲ ਦਾ ਅਤੇ ਉਹਨਾਂ ਦੀ ਪਤਨੀ ਬੀਬੀ ਭੋਈ ਨਾ ਕੀ ਕਰਦੀ ਆ, ਉਹ ਜਾਂਦੀ ਆ ਆਪਦੇ ਪੇਟੀ, ਉਹਨਾਂ ਕੋਲ ਗਰੀਬ ਘਰ ਸੀ ਬਹੁਤ ਜ਼ਿਆਦਾ, ਪੇਟੀ ਦੇ ਵਿੱਚੋਂ ਆਪਦੇ ਗਹਿਣੇ ਕੱਢਦੀ ਆ, ਗਹਿਣੇ ਲਿਜਾ ਕੇ ਮੋਤੀ ਲਾਲ ਮਹਿਰਾ ਜੀ ਨੂੰ ਦਿੰਦੀ ਆ ਅਤੇ ਕਹਿੰਦੀ ਵੀ ਤੂੰ ਜਿਵੇਂ ਮਰਜ਼ੀ ਜਾ ਖਰੀਦ ਕਰ ਇਹਨਾਂ ਦੀ। ਉੱਥੇ ਜਿਹੜੇ ਫੌਜੀ ਨੇ, ਫੌਜੀ ਜਿਹੜੇ ਮੁਸਲਮਾਨ ਫੌਜੀ ਨੇ ਵੀ ਇਹ ਤਾਂ ਟਕੇ ਟਕੇ ਨੂੰ ਵਿਕਦੇ ਫਿਰਦੇ ਨੇ, ਤੂੰ ਜਾ ਕੇ ਇਹਨਾਂ ਨੂੰ ਖਰੀਦ, ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਕੇ ਆ। ਉਹ ਦੁੱਧ ਗਰਮ ਕਰਕੇ ਦਿੰਦੀ ਆ। ਫਿਰ ਮੋਤੀ ਲਾਲ ਮਹਿਰਾ ਜੀ ਆਉਂਦੇ ਨੇ, ਉਹ ਪੈਸੇ ਨੇ ਜਿਹੜੇ ਜਿੱਥੇ ਉੱਥੇ ਫੌਜੀ ਖੜ੍ਹੇ ਹੁੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਵੰਡਦੇ ਨੇ। ਫਿਰ ਉਸ ਰਾਤ ਮੋਤੀ ਲਾਲ ਮਹਿਰਾ ਜੀ ਦੁੱਧ ਪਿਆ ਕੇ ਜਾਂਦੇ ਨੇ, ਤਿੰਨੇ ਰਾਤਾਂ ਦੁੱਧ ਪਿਆਉਂਦੇ ਨੇ। ਇਹਨਾਂ ਦੀ ਆਪਾਂ ਮੋਤੀ ਲਾਲ ਮਹਿਰਾ ਜੀ ਦੀ ਗੱਲ ਇੱਥੇ ਖਤਮ ਕਰ ਦਈਏ। ਇਹ ਜਦੋਂ ਬਾਅਦ ਦੇ ਵਿੱਚ ਸ਼ਹੀਦੀ ਹੋ ਜਾਂਦੀ ਹੈ ਸਾਹਿਬਜ਼ਾਦਿਆਂ ਦੀ, ਸ਼ਹੀਦੀ ਤੋਂ ਬਾਅਦ ਨਾ ਇਨ ਇਹ ਜਿਹੜਾ ਮੋਤੀ ਲਾਲ ਮਹਿਰਾ ਜੀ ਦਾ ਗੱਲ, ਇਹ ਜਿਹੜਾ ਦੁੱਧ ਪਿਆਉਂਦੇ ਨੇ, ਕਿਸੇ ਨੂੰ ਨਹੀਂ ਪਤਾ ਨਹੀਂ ਲੱਗਦਾ ਵੀ ਕਿਹਨੇ ਦੁੱਧ ਪਿਆਤਾ। ਇੱਕ ਨਾ ਜਿਹੜਾ ਗੰਗੂ ਬਾਹਮਣ ਸੀ, ਉਹਦਾ ਇੱਕ ਹੁੰਦਾ ਗਾ ਚਾਚੇ ਦਾ ਮੁੰਡਾ ਪੰਮਾ, ਪੰਮਾ ਉਹਦਾ ਨਾਂ ਹੁੰਦਾ ਗਾ, ਉਹ ਜਾ ਕੇ ਵਜ਼ੀਰ ਖਾਨ ਨੂੰ ਜਾ ਕੇ ਦੱਸ ਦਿੰਦਾ ਵੀ ਮੋਤੀ ਲਾਲ ਮਹਿਰਾ ਦੁੱਧ ਪਿਆਉਂਦਾ ਰਿਹਾ ਗਾ ਉਹਨਾਂ ਨੂੰ, ਉਹ ਤਾਂ ਭੁੱਖੇ ਭਾਣੇ ਨਹੀਂ ਸੀਗੇ, ਦੁੱਧ ਪੀਤਾ ਹੁੰਦਾ ਸੀ ਉਹਨਾਂ ਨੇ, ਤਾਂ ਲੜਾਈ ਲੜਦੇ ਰਹੇ ਛੋਟੇ ਸਾਹਿਬਜ਼ਾਦੇ। ਵਜ਼ੀਰ ਖਾਨ ਇੱਕਦਮ ਹੁਕਮ ਦਿੰਦਾ ਗਾ, ਸਾਰਿਆਂ ਨੂੰ ਚੱਕ ਲੈਂਦੇ ਨੇ, ਮੋਤੀ ਲਾਲ ਮਹਿਰਾ ਜੀ ਦੀ ਪਤਨੀ ਨੂੰ, ਉਹਨਾਂ ਦੀ ਮਾਂ ਨੂੰ ਅੱਸੀ ਸਾਲ ਦੀ ਨੂੰ, ਉਹਨਾਂ ਦੀ ਪਤਨੀ ਹੁੰਦੀ ਆ ਅਤੇ ਉਹਨਾਂ ਦਾ ਬੇਟਾ ਸੱਤ ਸਾਲ ਦਾ, ਕੋਹਲੂ 'ਚ ਪੀੜਨ ਦਾ ਹੁਕਮ ਦੇ ਦਿੰਦਾ। ਦੇਖੋ ਕਿੰਨਾ ਮਹਿੰਗਾ ਪਿਆ ਜਿਹੜਾ ਦੋ ਤਿੰਨ ਲੀਟਰ ਦੁੱਧ ਮੋਤੀ ਲਾਲ ਮਹਿਰੇ ਨੇ ਪਿਆਇਆ। ਅਤੇ ਉਹ ਕੀ ਕਰਦੇ ਨੇ ਉਸ ਤੋਂ ਬਾਅਦ ਸਾਰੇ ਉਹਨਾਂ ਦੇ ਪਹਿਲਾਂ ਉਹਨਾਂ ਦੇ ਬੱਚਿਆਂ ਨੂੰ ਚਾੜ੍ਹਦੇ ਨੇ ਕੋਹਲੂ ਦੇ ਵਿੱਚ, ਫਿਰ ਉਹਨਾਂ ਦੀ ਮਾਤਾ ਨੂੰ, ਫਿਰ ਉਹਨਾਂ ਦੇ ਘਰ ਵਾਲੀ ਨੂੰ, ਫਿਰ ਮੋਤੀ ਲਾਲ ਮਹਿਰੇ ਨੂੰ। ਉਹ ਸਾਰੇ ਉੱਥੇ ਚਿੱਥੜੇ ਹੀ ਚਿੱਥੜੇ ਹੋ ਜਾਂਦੇ ਨੇ ਜਦੋਂ ਉਹਨਾਂ ਨੂੰ ਚਰਖੜੀਆਂ 'ਤੇ ਚਾੜ੍ਹਿਆ ਜਾਂਦਾ, ਇਹਦੇ ਕੋਹਲੂ ਦੇ ਵਿੱਚ ਪੀੜਿਆ ਜਾਂਦਾ, ਕਿਉਂਕਿ ਕੋਹਲੂ ਤਾਂ ਮਾੜਾ ਮਾੜਾ ਕਰ ਦਿੰਦਾ ਨਾ। ਅਤੇ ਉਸ ਤੋਂ ਬਾਅਦ ਐਡੀ ਵੱਡੀ ਇੰਨਾ ਮਹਿੰਗਾ ਮੁੱਲ ਦਾ ਦੁੱਧ ਪਿਆ ਜਿਹੜਾ ਉਹ ਮੋਤੀ ਲਾਲ ਮਹਿਰਾ ਜੀ ਨੇ ਦੁੱਧ ਪਿਆਇਆ ਛੋਟੇ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਸੋਰੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਜੀ ਨੂੰ। ਚਲੋ ਉਸ ਤੋਂ ਬਾਅਦ ਉਹ ਦੁੱਧ ਪਿਆ ਜਾਂਦਾ, ਉਹ ਰਾਤ ਲੰਘ ਜਾਂਦੀ ਆ। ਅਗਲੀ ਰਾਤ ਫੇਰ ਕਚਹਿਰੀ ਲੱਗਦੀ ਹੈਗੀ ਸੂਬੇ ਦੀ। ਸੂਬਾ ਕੀ ਸੋਚਦਾ ਵੀ ਮੈਂ ਐਂ ਕਰੋ ਵੀ ਊਂ ਤਾਂ ਇਹ ਮੰਨਦੇ ਨਹੀਂ ਹੈਗੇ ਵੀ ਇਹਨਾਂ ਦਾ ਜਿਹੜਾ ਗੇਟ ਆ, ਗੇਟ ਵੱਡਾ ਗੇਟ ਬੰਦ ਕਰ ਦਿਓ, ਛੋਟਾ ਗੇਟ ਖੋਲ੍ਹ ਦਿਓ। ਛੋਟਾ ਗੇਟ ਹੈਗਾ, ਜਦੋਂ ਨੀਵਾਂ ਹੋ ਕੇ ਛੋਟੇ ਗੇਟ ਵਿੱਚ ਦੀ ਲੰਘਣਗੇ ਤਾਂ ਆਪਾਂ ਸਾਰੇ ਜਾਣੇ ਤਾੜੀ ਮਾਰ ਦਿਆਂਗੇ ਵੀ ਸਲਾਮ ਕਰਤਾ, ਸਲਾਮ ਕਰਤਾ, ਨਾਲ ਦੀ ਨਾਲ ਆਪਾਂ ਗੱਲ ਨੂੰ ਉਡਾ ਦਿਆਂਗੇ ਇਹਨੂੰ ਲੋਕਾਂ ਦੇ ਵਿੱਚ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ ਉਹਨਾਂ ਨੇ ਵਜ਼ੀਰ ਖਾਨ ਨੂੰ ਫਰਸੀ ਸਲਾਮ ਕੀਤਾ। ਹੁਣ ਜਦੋਂ ਅੰਦਰ ਵੜਨ ਲੱਗਦੇ ਨੇ, ਹੁਣ ਕਿਉਂਕਿ ਸਿੱਖਿਆ ਬਹੁਤ ਤਕੜੀ ਹੋਈ ਹੋਈ ਸੀਗੀ, ਉਹ ਜਦੋਂ ਅੰਦਰ ਵੜਨ ਲੱਗਦੇ ਨੇ, ਜ਼ੋਰਾਵਰ ਸਿੰਘ ਜੀ ਫਤਿਹ ਸਿੰਘ ਦੇ ਕੰਨ ਦੇ ਵਿੱਚ ਕੋਈ ਗੱਲ ਕਹਿੰਦੇ ਨੇ, ਮਤਲਬ ਇਹੀ ਕਿਹਾ ਹੋਣਾ ਵੀ ਜਿਵੇਂ ਮੈਂ ਕਰੂੰਗਾ ਤੂੰ ਉਵੇਂ ਕਰੀ ਜਾਈਂ। ਅਤੇ ਉਹ ਜਿੰਨੀਆਂ ਗੱਲਾਂ ਦੇ ਜਵਾਬ ਵੀ ਜਿੰਨੇ ਅੰਦਰ ਕਚ ਸੂਬੇ ਦੀ ਕਚਹਿਰੀ ਦੇ ਵਿੱਚ ਗੱਲਾਂ ਦੇ ਜਵਾਬ ਦਿੰਦੇ ਨੇ, ਉਹ ਵੀ ਜ਼ੋਰਾਵਰ ਸਿੰਘ ਜੀ ਦਿੰਦੇ ਨੇ, ਸਾਰੇ ਹੀ ਜਵਾਬ ਦਿੰਦੇ ਨੇ, ਕਿਉਂਕਿ ਉਹ ਥੋੜ੍ਹੇ ਜਿਹੇ ਵੱਡੇ ਸੀ, ਨੌ ਸਾਲ ਦੇ ਸੀ, ਇਹ ਇਹ ਸੱਤ ਸਾਲ ਦੇ ਸੀ ਸਾਹਿਬਜ਼ਾਦਾ ਫਤਿਹ ਸਿੰਘ ਜੀ। ਸਾਹਿਬਜ਼ਾਦਾ ਫਤਿਹ ਸਿੰਘ ਜੀ ਸਿਰਫ ਸਿਰ ਹਿਲਾਉਂਦੇ ਨੇ, ਜਾਂ ਐ ਜਾਂ ਐ, ਬਸ ਉਹ ਸਿਰ ਹਿਲਾਉਂਦੇ ਨੇ, ਗੱਲ ਦਾ ਜਵਾਬ ਜ਼ੋਰਾਵਰ ਸਿੰਘ ਜੀ ਦਿੰਦੇ ਨੇ। ਚਲੋ ਉਸ ਤੋਂ ਬਾਅਦ ਉਹ ਜਦੋਂ ਅੰਦਰ ਲੰਘਣ ਲੱਗਦੇ ਨੇ ਨਾ, ਉਹ ਪੈਰ ਕਰਦੇ ਨੇ ਪਹਿਲਾਂ, ਮਤਲਬ ਵੀ ਜਿਹੜਾ ਤਖਤ ਸੀ ਉਹ ਤਖਤ ਨੂੰ ਜੁੱਤੀ ਦਿਖਾਉਂਦੇ ਨੇ ਵੀ ਤੇਰਾ ਤਖਤ ਆ ਸਾਡੇ ਜੁੱਤੀ ਦੀ ਨੋਕ 'ਤੇ ਆ, ਵਜ਼ੀਰ ਖਾਨ ਨੂੰ ਕਹਿੰਦੇ ਨੇ। ਅਤੇ ਉਹ ਅੰਦਰ ਉਹ ਜੁੱਤੀ ਕਰਕੇ ਅੰਦਰ ਲੰਘਦੇ ਨੇ। ਉਹ ਜਦੋਂ ਅੰਦਰ ਲੰਘਦੇ ਨੇਗੇ ਤਾਂ ਅੰਦਰ ਲੰਘ ਕੇ ਜਾ ਕੇ ਫਿਰ ਉਹੀ ਗੱਲਬਾਤ ਸ਼ੁਰੂ ਹੁੰਦੀ ਆ, ਕੁੱਟ ਪੈਂਦੀ ਹੈਗੀ ਬਹੁਤ ਜ਼ਿਆਦਾ, ਛਮਕਾਂ ਮਾਰੀਆਂ ਜਾਂਦੀਆਂ ਨੇ, ਗਲੇਲਾਂ, ਫਿਰ ਉਹਨਾਂ ਨੂੰ ਦਰਖਤਾਂ ਨਾਲ ਬੰਨ੍ਹ ਕੇ ਕੁੱਟਿਆ ਜਾਂਦਾ। ਸਾਰੀ ਦਿਹਾੜੀ ਇਹੀ ਕੁਛ ਚੱਲਦਾ ਰਹਿੰਦਾ। ਜਦੋਂ ਉਹ ਨਹੀਂ ਮੰਨਦੇ ਤਾਂ ਗੱਲ ਆਖਰ ਨੂੰ ਨਿਬੜ ਕੇ ਇੱਥੇ ਆ ਜਾਂਦੀ ਆ ਵੀ ਚਲੋ ਜੀ ਕਾਜੀ ਨੂੰ ਕਿਹਾ ਜਾਂਦਾ ਗਾ ਵੀ ਕਾਜੀ ਤੁਸੀਂ ਹੁਕਮ ਦਿਓ ਇਹਨਾਂ ਦਾ, ਇਹਨਾਂ ਨੂੰ ਕੀ ਸਜ਼ਾ ਦੇਣੀ ਹੈ। ਉਹਦੇ ਦੌਰਾਨ ਇਹ ਗੱਲ ਸਾਹਮਣੇ ਆਉਂਦੀ ਆ, ਵਜ਼ੀਰ ਖਾਂ ਕਹਿੰਦਾ ਵੀ ਕਿਉਂ ਨਾ ਨਵਾਬ ਮਲੇਰਕੋਟਲਾ ਨੂੰ ਬੁਲਾਇਆ ਜਾਵੇ, ਵੀ ਨਵਾਬ ਮਲੇਰਕੋਟਲਾ ਨੂੰ ਬੁਲਾਓ, ਆਪਾਂ ਨਵਾਬ ਮਲੇਰਕੋਟਲਾ ਨੂੰ ਬੁਲਾਉਂਦੇ ਆ। ਉਹਨਾਂ ਦਾ ਜਿਹੜਾ ਭਾਈ ਹੈਗਾ ਨਾਹਰ ਖਾਂ, ਉਹਨੂੰ ਵੀ ਗੁਰੂ ਸਾਹਿਬ ਨੇ ਮਾਰਿਆ ਗਾ, ਅਤੇ ਜਿਹੜਾ ਉਹਨਾਂ ਦਾ ਭਾਣਜਾ ਖਵਾਜਾ ਖਿਜਰ ਖਾਨ, ਦੋਨੇ ਜਰਨੈਲ ਸੀਗੇ ਬਹੁਤ ਵੱਡੇ, ਨਾਹਰ ਖਾਂ ਅਤੇ ਖਿਜਰ ਖਾਨ, ਵੀ ਉਹਨਾਂ ਨੂੰ ਦੋਹਾਂ ਨੂੰ ਗੁਰੂ ਸਾਹਿਬ ਨੇ ਮਾਰਿਆ, ਵੀ ਗੁਰੂ ਸਾਹਿਬ ਦੇ ਬੱਚੇ ਨੇਗੇ ਇਹ। ਸ਼ੇਰ ਸ਼ੇਰ ਮੁਹੰਮਦ ਖਾਨ ਨੂੰ ਬੁਲਾਉਂਦੇ ਆ, ਸ਼ੇਰ ਮੁਹੰਮਦ ਖਾਨ ਆਪੀ ਇਹਨਾਂ ਨੂੰ ਇਹਨਾਂ ਦੇ ਨਾਲ ਨਿਪਟੂਗਾ ਜੋ ਵੀ ਨਿਪਟਣਾ। ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਜਾਂਦਾ ਮਲੇਰਕੋਟਲੇ ਤੋਂ, ਦੂਜੇ ਦਿਨ 'ਤੇ ਰੱਖਿਆ ਜਾਂਦਾ। ਉਹ ਬਾਰਾਂ ਵਾਲੀ ਰਾਤ ਲੰਘ ਜਾਂਦੀ ਹੈਗੀ। ਸਾਹਿਬਜ਼ਾਦਿਆਂ 'ਤੇ ਬਹੁਤ ਕੁੱਟ ਪਈ ਹੋਈ ਹੁੰਦੀ ਹੈਗੀ, ਬਹੁਤ ਜ਼ਿਆਦਾ ਸ਼ਮਕਾਂ ਲੱਗੀਆਂ, ਬੋਡੀ ਉੱਚੜੀ ਪਈ ਸਾਰੀ ਰਾਤ। ਫਿਰ ਉਹ ਬਈ ਮਾਂ ਮਾਂ ਗੁਜਰੀ ਦੇ ਕੱਛ ਦੇ ਵਿੱਚ ਰਾਤ ਲੰਘਾਉਂਦੇ ਨੇਗੇ। ਅਤੇ ਮੋਤੀ ਲਾਲ ਮਹਿਰਾ, ਮੋਤੀ ਰਾਮ ਮਹਿਰਾ ਗਾ ਉਹਨਾਂ ਦਾ ਨਾਮ, ਮੋਤੀ ਰਾਮ ਮਹਿਰਾ ਜੀ ਫਿਰ ਰਾਤ ਨੂੰ ਦੁੱਧ ਲੈ ਕੇ ਆਉਂਦੇ ਨੇ ਆਪਦਾ ਘਰ ਵੇਚ ਕੇ। ਦੱਸੋ ਕਿੰਨਾ ਮਹਿੰਗਾ ਸੀਗਾ ਉਹ ਚਾਰ ਪੰਜ ਲੀਟਰ ਦੁੱਧ, ਆਪਦਾ ਘਰ ਵੇਚ ਕੇ। ਅਤੇ ਫਿਰ ਲਾਸ਼ਾਂ ਉਹਨਾਂ ਦੀਆਂ ਹੋਈਆਂ, ਇੱਕ ਕੋਈ ਮੁੱਲ ਹੀ ਨਹੀਂ ਉਹ ਦੁੱਧ ਦਾ, ਜਿਹੜਾ ਚਾਰ ਪੰਜ ਚਾਰ ਲੀਟਰ ਦੁੱਧ ਪਿਆ ਹੋਊਗਾ, ਕੋਈ ਮੁੱਲ ਬਣਦਾ ਗਾ ਉਹਦਾ। ਅਤੇ ਆਪਦਾ ਘਰ ਵੇਚ ਕੇ, ਘਰ ਨਿੱਕੀ ਜਿਹੀ ਕੁੱਲੀ ਵੇਚ ਦਿੰਦੇ ਨੇ ਜਿਹਦੇ 'ਚ ਰਹਿੰਦੇ ਹੁੰਦੇ ਨੇ, ਉਹ ਕੁੱਲੀ ਵੇਚ ਕੇ ਲਿਆਉਂਦੇ ਨੇ ਦੁੱਧ ਸਾਹਿਬਜ਼ਾਦਿਆਂ ਖਾਤਰ ਉਹ ਰਾਤ। ਅਤੇ ਉਹ ਦੁੱਧ ਜਦੋਂ ਦੁੱਧ ਲੈ ਕੇ ਆਉਂਦੇ ਨੇ, ਦੁੱਧ ਪੀ ਕੇ ਉਹ ਰਾਤ ਲੰਘਦੀ ਆ। ਅਤੇ ਤੜਕੇ ਨੂੰ ਫਿਰ ਮਾਂ ਨੂੰ ਪਤਾ ਹੁੰਦਾ, ਮਾਂ ਮਾਂ ਗੁਜਰੀ ਨੂੰ, ਵੀ ਹੁਣ ਮੇਰੇ ਲਾਲਾ ਨੇ ਮੁੜਨਾ ਨਹੀਂ ਗਾ ਹੈਗਾ। ਫਿਰ ਉਹਨਾਂ ਦੇ ਨੀਲੇ ਬਸਤਰ ਕੱਢ ਕੇ ਮਾਂ ਗੁਜਰੀ ਪਾਉਂਦੀ ਹੈ, ਨੀਲੇ ਬਸਤਰ ਕੱਢ ਕੇ। ਫਿਰ ਨੀਲੇ ਬਸਤਰ ਪਾ ਕੇ ਬਕਾਇਦਾ ਉਹਨਾਂ ਦੇ ਕਲੰਗੀ ਵੀ ਲਾਉਂਦੀ ਆ ਅਤੇ ਉਹਨਾਂ ਨੂੰ ਫਿਰ ਪਰ ਇਹ ਗੱਲ ਜ਼ਰੂਰ ਕਹਿੰਦੀ ਆ ਵੀ ਖਿਆਲ ਰੱਖਿਓ ਤੁਸੀਂ, ਜਿਹੜੀ ਤੁਹਾਡੇ ਦਾਦੇ ਨੇ ਸ਼ਹੀਦੀ ਹੋਈ ਅਤੇ ਤੁਹਾਡੇ ਜਿਹੜੀ ਸ਼ਹੀਦੀ ਹੋਈ ਤੁਹਾਡੇ ਗੁਰੂ ਅਰਜਨ ਦੇਵ ਜੀ ਦੀ, ਅਤੇ ਉਹਦੀ ਵਾਸਤਾ ਦੇ ਕੇ ਸਾਰੀ ਉਹ ਵੈਸੇ ਹੀ ਬਹੁਤ ਸਿੱਖੇ ਹੋਏ ਸੀ, ਮਾਂ ਗੁਜਰੀ ਦੀ ਸਾਰੀ ਸਿੱਖਿਆ ਸੀਗੀ ਉਹਨਾਂ ਨੂੰ, ਬਹੁਤ ਦ੍ਰਿੜ ਸੀਗੇ ਪਹਿਲਾਂ ਹੀ ਬਹੁਤ ਜ਼ਿਆਦਾ ਸਾਹਿਬਜ਼ਾਦੇ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਚਲੋ ਦੁਬਾਰਾ ਕਚਹਿਰੀ ਦੇ ਵਿੱਚ ਆ ਜਾਂਦੇ ਨੇ, ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਜੀ ਪਹੁੰਚ ਜਾਂਦੇ ਨੇ ਫਿਰ ਉੱਥੇ।
ਦੇਖੋ, ਜਿੱਥੇ ਕੋਈ ਵੀ ਮਾੜਾ ਕੰਮ ਹੁੰਦਾ ਹੁੰਦਾ ਨਾ, ਉੱਥੇ ਕੋਈ ਨਾ ਕੋਈ ਬੰਦਾ ਚੰਗੇ ਕੰਮ ਕਰਨ ਵਾਲਾ ਜ਼ਰੂਰ ਪਹੁੰਚ ਜਾਂਦਾ। ਕਚਹਿਰੀ ਲੱਗ ਜਾਂਦੀ ਆ, ਨਵਾਬ ਸ਼ੇਰ ਮੁਹੰਮਦ ਖਾਂ ਜੀ ਮਲੇਰਕੋਟਲੇ ਵਾਲੇ ਬੈਠ ਜਾਂਦੇ ਨੇਗੇ ਉੱਥੇ। ਵਜ਼ੀਰ ਖਾਂ ਇਹਨਾਂ ਨੂੰ ਕਹਿੰਦਾ, ਲੈ ਵੀ ਫੜ ਤੇਰੇ ਬੰਦੇ, ਤੇਰੇ ਕੈਦੀ ਆਹ ਖੜੇ ਨੇ, ਜੋ ਮਰਜ਼ੀ ਸਜ਼ਾ ਦੇ ਇਹਨਾਂ ਨੂੰ। ਇਹਦੇ ਇਹਨਾਂ ਦੇ ਪਿਓ ਨੇ ਤੇਰਾ ਭਾਈ ਤੇ ਤੇਰਾ ਭਾਣਜਾ ਮਾਰਿਆ ਸੀ। ਨਵਾਬ ਸ਼ੇਰ ਮੁਹੰਮਦ ਖਾਂ ਉੱਠ ਕੇ ਖੜਾ ਹੋ ਜਾਂਦਾ। ਉਹ ਕਹਿੰਦਾ, ਗੱਲ ਸੁਣੋ, ਕਹਿੰਦਾ ਇਸਲਾਮ ਦੇ ਵਿੱਚ ਅਸੂਲ ਹੈ ਵੀ ਤੇਰਾਂ ਸਾਲ ਤੋਂ ਛੋਟੇ ਦਾ ਕੋਈ ਮੁਸਲਮਾਨ ਨਹੀਂ, ਕੋਈ ਕੁਛ ਨਹੀਂ ਹੈਗਾ। ਜਿਹੜਾ ਤੇਰਾਂ ਸਾਲ ਤੋਂ ਛੋਟਾ ਬੱਚਾ ਗਾ, ਉਹਦੇ ਖਿਲਾਫ ਕਾਜੀ ਫਤਵਾ ਨਹੀਂ ਦੇ ਸਕਦਾ। ਤੁਸੀਂ ਕਿਵੇਂ ਫਤਵਾ ਦੇ ਦੋਗੇ? ਮੈਂ ਕਿਵੇਂ ਫਤਵਾ ਦੇ ਦੂੰਗਾ? ਠੀਕ ਆ, ਮੇਰੀ ਲੜਾਈ ਇਹਦੇ ਇਹਨਾਂ ਦੇ ਪਿਓ ਨਾਲ ਚੱਲਦੀ ਆ, ਮੈਂ ਉਹਦੇ ਮੱਥੇ ਨਾਲ ਮੱਥਾ ਲਾਊਂਗਾ, ਉਹਦੀ ਹਿੱਕ 'ਚ ਵੱਜੂੰਗਾ ਜਾ ਕੇ ਮੈਂ, ਪਰ ਇਹ ਛੋਟੇ ਬੱਚਿਆਂ ਨੂੰ ਮੈਂ ਕਿਉਂ ਸ਼ਹੀਦ ਕਰਾਂ? ਇਹ ਤਾਂ ਇਸਲਾਮ 'ਚ ਹੀ ਹੈ ਨਹੀਂਗਾ ਕਿਤੇ। ਉਹ ਅੜਦਾ ਮਾਂ ਦਾ ਪੁੱਤ ਫਿਰ ਉੱਥੇ। ਤਾਂ ਹੀ ਤਾਂ ਅੱਜ ਤੱਕ ਅੱਜ ਤੱਕ ਉਹਨੂੰ ਯਾਦ ਕੀਤਾ ਜਾਂਦਾ। ਅੱਜ ਤੱਕ ਸ਼ਹਿਰ ਮਲੇਰਕੋਟਲਾ ਇੱਕ ਇਹੋ ਜਿਹਾ ਸ਼ਹਿਰ ਰਿਹਾ, ਜਦੋਂ ਬੰਦਾ ਬਹਾਦਰ ਨੇ ਵੀ ਹਮਲਾ ਕੀਤਾ, ਉਦੋਂ ਵੀ ਸ਼ਹਿਰ ਤੇ ਹਮਲਾ ਨਹੀਂ ਸੀ ਹੋਇਆ ਮਲੇਰਕੋਟਲੇ ਦੇ, ਕਿਉਂਕਿ ਇਹ ਹਾਅ ਦਾ ਨਾਰਾ ਮਾਰਿਆ ਸੀ। ਉਹ ਐਡੀ ਵੱਡੀ ਕਚਹਿਰੀ 'ਚ ਇੱਕੋ ਹੀ ਮਾਂ ਦਾ ਪੁੱਤ ਨਿਕਲਿਆ ਜਿਹਨੇ ਹਾਅ ਦਾ ਨਾਰਾ ਮਾਰਿਆ। ਨਹੀਂ ਤਾਂ ਸੁੱਚੇ ਆਨੰਦ ਵਰਗੇ ਤਾਂ ਕਿੰਨੀਆਂ, ਉਹ ਤਾਂ ਬਾਰ-ਬਾਰ ਕਹਿੰਦਾ ਸੀ ਛੇਤੀ ਨਿਬੇੜੋ ਕੰਮ ਇਹਨਾਂ ਦਾ। ਫਿਰ ਉੱਥੇ ਗੱਲ ਹੋ ਜਾਂਦੀ ਆ, ਇੱਕ ਗੱਲ ਨਵੀਂ ਨਿਕਲ ਕੇ ਆਉਂਦੀ ਆ। ਜਦੋਂ ਇਹ ਗੱਲ ਹੋ ਜਾਂਦੀ ਆ, ਨਵਾਬ ਸ਼ੇਰ ਮੁਹੰਮਦ ਖਾਨ ਜੀ ਜਵਾਬ ਦੇ ਜਾਂਦੇ ਨੇ, ਉਹ ਵਾਕ ਆਊਟ ਕਰ ਜਾਂਦੇ ਨੇ, ਨਿਕਲ ਜਾਂਦੇ ਨੇ, ਉਹ ਸਭਾ 'ਚ ਹੀ ਉੱਠ ਕੇ ਚਲੇ ਜਾਂਦੇ ਨੇ। ਵਜ਼ੀਰ ਖਾਨ ਨੂੰ ਲੱਗਦਾ ਵੀ ਵਾਕਈ ਮੈਂ ਗਲਤ ਬੋਲਦਾ, ਕਾਜੀ ਨੂੰ ਵੀ ਲੱਗਦਾ ਵੀ ਅਸੀਂ ਕਿਉਂ ਨਹੀਂ ਫੈਸਲਾ ਦੇ ਸਕਦੇ ਅਸੀਂ। ਉਹ ਛੱਡਣ ਨੂੰ ਤਿਆਰ ਹੋ ਜਾਂਦੇ ਨੇ ਵੀ ਛੱਡ ਦਿਓ ਯਾਰ, ਇਹਨਾਂ ਦੇ ਬੱਚਿਆਂ ਤੋਂ ਕੀ ਲੈਣਾ। ਫਿਰ ਸੁੱਚਾ ਆਨੰਦ ਆ ਉੱਥੇ ਬੋਲਦਾ। ਫਿਰ ਸੁੱਚਾ ਆਨੰਦ ਕਹਿੰਦਾ ਗਾ, ਕਹਿੰਦਾ ਨਹੀਂ, ਇਹਨਾਂ ਨੂੰ ਪੁੱਛੋ ਇਹ ਕੀ ਕਰਨਗੇ। ਉਹ ਫਿਰ ਸਾਹਿਬਜ਼ਾਦਿਆਂ ਨੂੰ ਖੜਾ ਲੈਂਦੇ ਨੇ ਤੇ ਵਜ਼ੀਰ ਖਾਨ ਕਹਿੰਦਾ ਵੀ ਤੁਸੀਂ ਕੀ ਕਰੋਗੇ? ਸੁੱਚਾ ਆਨੰਦ ਕਹਿੰਦਾ ਕਹਿੰਦਾ ਵੀ ਜੇ ਤੁਹਾਨੂੰ ਛੱਡ ਦਈਏ ਤੁਸੀਂ ਕੀ ਕਰੋਗੇ? ਉਹ ਕਹਿੰਦੇ ਨੇ ਵੀ ਅਸੀਂ ਜਾਵਾਂਗੇ ਬਾਹਰ, ਲੋਕਾਂ ਨੂੰ ਇਕੱਠੇ ਕਰਾਂਗੇ, ਜਿਹੜਾ ਤੁਸੀਂ ਜ਼ੁਲਮ ਕਰਦੇ ਹੋ ਤੁਹਾਡੇ ਖਿਲਾਫ ਫੇਰ ਲੜਾਈ ਲੜਾਂਗੇ। ਉਹ ਕਹਿੰਦੇ ਜੇ ਅਸੀਂ ਫੇਰ ਫੜ ਲਾਂਗੇ ਤੁਹਾਨੂੰ, ਫੇਰ ਛੱਡ ਦਈਏ? ਕਹਿੰਦਾ ਫੇਰ ਅਸੀਂ ਜਾ ਕੇ ਇਕੱਠੇ ਕਰਾਂਗੇ। ਫੇਰ ਸੁੱਚਾ ਆਨੰਦ ਕਹਿੰਦਾ ਵਜ਼ੀਰ ਖਾਨ ਨੂੰ, ਵਜ਼ੀਰ ਕਹਿੰਦਾ ਬਾਦਸ਼ਾਹ ਜੀ ਤੁਸੀਂ, ਕਹਿੰਦਾ ਜਿਹੜੇ ਤੁਸੀਂ ਇਹਨਾਂ ਨੂੰ ਛੱਡਣ ਦੀ ਗੱਲ ਕਰਦੇ ਹੋ, ਇਹ ਤਾਂ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਨੇ, ਇਹ ਇਹ ਤਾਂ ਕੱਲ੍ਹ ਨੂੰ ਹੋ ਕੇ ਤੁਹਾਨੂੰ ਪੰਗਾ ਖੜਾ ਕਰਨਗੇ ਵੱਡੇ ਹੋ ਕੇ ਇਹ, ਤੁਸੀਂ ਇਹਨਾਂ ਨੂੰ ਹੁਣੇ ਨਿਬੇੜੋ। ਇੱਕ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ ਦਰਸ਼ਕ ਵੀਰੋ ਗੱਲ, ਜਿਹੜੀ ਸਰਹੰਦ ਸੀ ਨਾ, ਇਹ ਇੰਨਾ ਕੁ ਛੋਟਾ ਜਿਹਾ ਸ਼ਹਿਰ ਨਹੀਂ ਸੀ। ਜਿਹੜੀ ਸਰਹੰਦ ਸਟੇਟ ਸੀ, ਸਰਹੰਦ ਸਟੇਟ ਰਾਵੀ ਤੋਂ ਲੈ ਕੇ ਯਮੁਨਾ ਤੱਕ ਸਰਹੰਦ ਸਟੇਟ ਸੀ, ਬਹੁਤ ਵੱਡੀ ਸਟੇਟ ਸੀ। ਦਿੱਲੀ ਦਰਬਾਰ ਤੋਂ ਬਾਅਦ ਲਾਹੌਰ ਦਰਬਾਰ ਆਉਂਦਾ ਸੀ, ਲਾਹੌਰ ਦਰਬਾਰ ਰਾਵੀ ਤੋਂ ਉੱਪਰ ਸਾਰਾ ਚਲਿਆ ਜਾਂਦਾ ਸੀ ਅਫਗਾਨਿਸਤਾਨ ਤੱਕ। ਲਾਹੌਰ ਦਰਬਾਰ ਆਉਂਦਾ ਸੀ ਦਿੱਲੀ ਦਰਬਾਰ ਤੋਂ ਬਾਅਦ। ਲਾਹੌਰ ਦਰਬਾਰ ਤੋਂ ਬਾਅਦ ਸਭ ਤੋਂ ਵੱਡੀ ਸਟੇਟ ਸੀ ਜਿਹਦੀ ਵਜ਼ੀਰੀ ਲੈਣ ਖਾਤਰ ਬਹੁਤ ਮਿਹਨਤ ਕਰਨੀ ਪੈਂਦੀ ਸੀ, ਸਰਹੰਦ ਸਟੇਟ ਸੀਗੀ ਜਿਹੜੀ, ਮਾੜੀ ਮੋਟੀ ਸਟੇਟ ਨਹੀਂ ਸੀ ਸਰਹੰਦ। ਰਾਵੀ ਤੋਂ ਲੈ ਕੇ ਜਮਨਾ ਦੇ ਵਿੱਚ ਦਾ ਜਿਹੜਾ ਏਰੀਆ ਸੀ ਉਹਨੂੰ ਆਪਾਂ ਸਰਹੰਦ ਸਟੇਟ ਕਹਿੰਦੇ ਆ। ਤਾਂ ਹੀ ਤਾਂ ਬੰਦਾ ਤੁਹਾਨੂੰ ਜਿਹੜੇ ਜਿੰਨੇ ਜਾਟ ਮਿਲਦੇ ਨੇ, ਜੱਟ ਮਿਲਦੇ ਨੇ, ਜਿਹੜੇ ਜ਼ਮੀਨ ਵਾਲੇ ਲੋਕ ਨੇ, ਉਹਨਾਂ ਨੂੰ ਬੰਦੇ ਬਹਾਦਰ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਹੋਈਆਂ ਨੇ। ਇਸੇ ਕਰਕੇ ਤੁਹਾਨੂੰ ਇਹ ਰਾਵੀ ਤੇ ਜਮਨਾ ਦੇ ਵਿਚਾਲੇ ਮਿਲਣਗੇ ਜਿੰਨੇ ਵੀ ਮਿਲਣਗੇ ਤੁਹਾਨੂੰ। ਜਾਟ ਜੱਟ ਕੋਈ ਜਾਤੀ ਨਹੀਂ ਹੈ, ਉਹ ਤਾਂ ਸਿਰਫ ਜਿਹੜੇ ਬੰਦੇ ਜ਼ਮੀਨ ਵਾਹੁੰਦੇ ਸੀ ਉਹਨਾਂ ਨੂੰ ਜੱਟ ਨਾਲ ਜ਼ਮੀਨ ਨਾਲ ਜੋੜ ਕੇ ਉਹਨਾਂ ਨੂੰ ਜੱਟ ਕਿਹਾ ਜਾਣ ਲੱਗਿਆ। ਇਹ ਕਿੱਤਾ ਕਰਨ ਵਾਲੇ ਲੋਕ ਸੀਗੇ।
ਚਲੋ ਆਪਾਂ ਗੱਲ ਤੋਂ ਨਾ ਵਿਛੜ ਜਾਈਏ। ਤੇ ਉਹ ਉਸ ਤੋਂ ਬਾਅਦ ਜੀ ਚਲੋ ਉੱਠ ਕੇ ਚਲਾ ਜਾਂਦਾ, ਤਾਂ ਸੁੱਚਾ ਨੰਦ ਜਦੋਂ ਇਹ ਗੱਲ ਕਹਿੰਦਾ, ਫਿਰ ਉਹ ਹੁਕਮ ਦੇ ਦਿੰਦੇ ਨੇ, ਫਿਰ ਉਹ ਹੁਕਮ ਦੇ ਦਿੰਦੇ ਨੇਗੇ ਵੀ ਜੀ ਇਹਨਾਂ ਨੂੰ ਨੀਹਾਂ 'ਚ ਚਿਣ ਦਿੱਤਾ ਜਾਵੇ। ਫਿਰ ਨੀਹਾਂ 'ਚ ਚਿਣ ਦਿੱਤਾ ਜਾਂਦਾ। ਜਦੋਂ ਨੀਹਾਂ 'ਚ ਚਿਣਦੇ ਨੇ ਨਾ, ਬਾਬਾ ਜ਼ੋਰਾਵਰ ਸਿੰਘ ਜੀ ਛੋਟ ਵੱਡੇ ਸੀਗੇ, ਫਤਿਹ ਸਿੰਘ ਜੀ ਛੋਟੇ ਸੀ। ਉਹ ਫਤਿਹ ਸਿੰਘ ਜੀ ਦੀ ਸ਼ਹੀਦੀ ਆ ਜਿਹੜੀ, ਉਹ ਪਹਿਲਾਂ ਬੇਹੋਸ਼ ਹੋ ਜਾਂਦੇ ਨੇ ਜਦੋਂ ਮਤਲਬ ਵੀ ਉਹਦੇ ਵਿੱਚ ਚਿਣਨ ਲੱਗਦੇ ਨੇ। ਜ਼ੋਰਾਵਰ ਸਿੰਘ ਜੀ ਬਾਅਦ 'ਚ ਬੇਹੋਸ਼ ਹੋ ਜਾਂਦੇ ਨੇ। ਜਦੋਂ ਬੇਹੋਸ਼ ਹੁੰਦੇ ਨੇ ਤਾਂ ਬੇਹੋਸ਼ ਹੋਣ ਤੋਂ ਬਾਅਦ ਜਿਹੜੇ ਉਹਨਾਂ ਦੀ ਜਿਹੜੇ ਉਹਨਾਂ ਦੇ ਆਪਦੇ ਭਾਰ ਨਾਲ ਹੀ ਨਾ ਉਹ ਕੰਧ ਆ ਗਈ ਜਿਹੜੀ ਗਿਰ ਜਾਂਦੀ ਆ, ਜਿਹੜੀ ਉਹ ਦੀਵਾਰ ਆ ਗਈ, ਉਹ ਦੀਵਾਰ ਦੇ ਵਿੱਚ ਪਿਆਂ ਦੀਆਂ ਫੋਟੋਆਂ ਆਉਂਦੀਆਂ ਨੇ ਨਾ, ਉਹ ਦੀਵਾਰ ਗਿਰ ਜਾਂਦੀ ਹੈਗੀ। ਉਹ ਜਦੋਂ ਦੀਵਾਰ ਗਿਰ ਜਾਂਦੀ ਹੈਗੀ, ਉਦੋਂ ਸਾਹਿਬਜ਼ਾਦੇ ਸਹਿਕਦੇ ਹੁੰਦੇ ਨੇ ਤੇ ਸਹਿਕਦੇ ਹੁੰਦੇ ਨੇ। ਉਸ ਤੋਂ ਬਾਅਦ ਫਿਰ ਉਹ ਜਿਹੜੇ ਸ਼ਾਸਨ ਵੇਗ ਤੇ ਸ਼ਾਮਲ ਵੇਗ ਕੀ ਉਹ ਜਿਹੜੇ ਸਮਾਣੇ ਦੇ ਜਿਹੜੇ ਜਲਾਦ ਸੀ, ਉਹ ਕੀ ਕਰਦੇ ਨੇ, ਫਿਰ ਉਹ ਛੁਰਾ ਕੱਢਦੇ ਨੇ, ਛੁਰੇ ਨਾਲ ਉਹਨਾਂ ਨੂੰ ਜ਼ਿਬਾਹ ਕਰ ਦਿੰਦੇ ਨੇ, ਉਹਨਾਂ ਦੇ ਗਰਦਨ ਨੂੰ ਕੱਟ ਦਿੰਦੇ ਨੇਗੇ। ਤੇ ਇਤਿਹਾਸ ਇਹ ਲਿਖਦਾ ਗਾ ਵੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤਾਂ ਉਦੋਂ ਸ਼ਾਂਤ ਹੋ ਗਏ, ਪਰ ਸਾਹਿਬਜ਼ਾਦਾ ਫਤਿਹ ਸਿੰਘ ਜੀ ਡੇਢ ਘੜੀ ਉਹ ਲੱਤਾਂ ਮਾਰਦੇ ਰਹੇ। ਡੇਢ ਘੜੀ ਉਹਨਾਂ ਦੀ ਜਾਨ ਡੇਢ ਘੜੀ ਤੋਂ ਬਾਅਦ ਨਿਕਲੀ, ਮਤਲਬ ਵੀ ਕਿੰਨੇ ਮਿੰਟ, ਸਤਾਰਾਂ ਅਠਾਰਾਂ ਮਿੰਟ ਦੇ ਕਰੀਬ। ਇੱਕ ਘੜੀ ਬਾਰਾਂ ਕੁ ਮਿੰਟ ਦੀ ਹੁੰਦੀ ਆ, ਤੇ ਸਤਾਰਾਂ ਅਠਾਰਾਂ ਮਿੰਟ ਬਾਅਦ ਸਾਹਿਬਜ਼ਾਦਾ ਇਹਨਾਂ ਦੀ ਜਾਨ ਨਿਕਲੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ। ਇਸ ਤਰ੍ਹਾਂ ਹੋਈ ਸ਼ਹੀਦੀ। ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਨਾਲ ਮੇਰਾ ਚੈਨਲ ਹੈਗਾ ਜਿਹੜਾ ਉਹਨੂੰ ਫੋਲੋ ਵੀ ਕਰ ਲਓ। ਤੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ ਜਿਹੜੀ ਦੀਵਾਨ ਟੋਡਰਮੱਲ, ਦੀਵਾਨ ਟੋਡਰਮੱਲ ਜਾਂ ਟੋਡਰਮੱਲ ਜੀ, ਜਿਨ੍ਹਾਂ ਨੇ ਮੋਹਰਾਂ ਵਿਛਾ ਕੇ ਫਿਰ ਬਾਅਦ ਦੇ ਵਿੱਚ ਜਗ੍ਹਾ ਲਈ ਸੰਸਕਾਰ ਹੋਇਆ, ਉਹ ਕੱਲ੍ਹ ਦਾ ਦਿਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।